ਉਹ ਫੜ ਤੇ ਆ ਬੋਤਲ ਹੀ ਫੜ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Padda Family Vlog ਵਿੱਚ ਤੁਹਾਡਾ ਸਵਾਗਤ ਹੈ। ਸ਼ਾਮ ਦੇ ਵੱਜ ਚੁੱਕੇ ਨੇ ਜੀ 5:30 ਤੇ ਆਪਾਂ ਆ ਰਹੇ ਹਾਂ ਜੀ ਖੂਹ ਤੇ। ਅੱਜ ਦਾ ਮੌਸਮ ਦੇਖੋ, ਝੋਨਾ ਕਿੱਡਾ ਕਿੱਡਾ ਵੱਡਾ ਹੋ ਗਿਆ, ਦੇਖ ਲਓ, 2 ਮਹੀਨੇ ਦੇ ਵਿੱਚ ਹੀ। ਬਸ 2 ਮਹੀਨੇ ਦੇ ਵਿੱਚ ਹੀ ਝੋਨਾ ਬਹੁਤ ਵੱਡਾ ਹੋ ਜਾਂਦਾ। ਬਸ ਹੁਣ ਹੋਰ 15 ਦਿਨ ਨੇ ਤੇ ਇਹਨਾਂ ਨੂੰ ਜਿਹੜੀਆਂ ਮੁੰਜਰਾਂ ਉਹ ਵੀ ਪੈਣੀਆਂ ਸ਼ੁਰੂ ਹੋ ਜਾਣੀਆਂ ਨੇ। ਓਏ ਨਾ ਲੜੋ। ਕਿੱਦਾਂ ਨਾ ਹੁੰਮਸ ਜਿਹਾ ਚੜ੍ਹਦਾ ਪਿਆ ਅੱਜ ਨਾ। ਕੱਲ੍ਹ ਕਿੰਨਾ ਸੋਹਣਾ ਠੰਡਾ ਸੀ, ਅੱਜ ਹੁੰਮ ਜਿਹਾ ਚੜ੍ਹਦਾ ਪਿਆ। ਪੱਠੇ ਪਾਤੇ ਸੀ? ਸੇਕ ਬਹੁਤ ਹੋਇਆ ਅੱਜ।
ਮੰਮਾ ਜੀ, ਸਾਨੂੰ ਪਤਾ।
ਹਾਂ, ਤੁਸੀਂ ਖੂਹ ਤੇ ਆਉਂਦੇ, ਤੁਹਾਨੂੰ ਪਤਾ। ਚਲੋ ਮਨਪ੍ਰੀਤ, ਚਲੋ ਕੱਢੋ ਜਾ ਕੇ ਧਾਰਾਂ। ਚੱਲ ਹੋ ਜਾ ਸਟਾਰਟ। ਕਿਹੜੀ ਰੱਸੀ?
ਇੱਥੇ ਕਿਤੇ ਕਹਿੰਦਾ ਬੂਰੇ ਬਾਰੇ ਚ ਕਿਤੇ ਘੁੰਮ ਘੰਮ ਗਈ ਆ।
ਜਿਹੜੀ ਗਾਂ ਦੀ ਲੱਤਾਂ ਨੂੰ ਪਾਉਂਦੇ ਆ?
ਆਹੋ, ਨਾਇਲਨ ਜਿਹੀ, ਸੂਤੀ ਜਿਹੀ।
ਆਹ ਲੈ ਲੈਂਦੇ।
ਹੁਣ ਤੇ ਇਹੋ ਲੈਨੇ ਆ, ਇਹ ਢਿੱਲੀ ਹੋ ਜਾਂਦੀ ਹੈ।
ਹਾਂ, ਇਹ ਸਿਲਕੀ ਹੈ ਨਾ।
ਲੈ ਖੜੀ ਦੇਖ ਕਿੱਧਰ। ਦੇਖ।
ਓਏ ਹੋਏ।
ਚੱਲ ਉੱਧਰ। ਤੇ ਆ ਦੇਖ ਇੱਧਰਲਾ ਪਾਸਾ ਕਿੱਦਾਂ ਛਿਲਾਇਆ।
ਇਹ ਕਿੱਦਾਂ ਛਿੱਲਿਆ ਗਿਆ? ਬੈਠੀ ਸੀ ਅੱਜ ਫੇਰ?
ਦੇਖ।
ਇੱਥੇ।
ਉੱਧਰ ਨੂੰ। ਹੁਣ ਕੱਚੇ ਤੇ ਸਾਰੀ ਦਿਹਾੜੀ ਰੱਖੀ ਹੈ, 2 ਮਿੰਟ ਪੱਠੇ ਪਾਉਣ ਲੱਗੇ ਤੇ ਪੱਕੇ ਤੇ ਚਾਹੀਦੀ।
ਆਹ, ਪੱਕੇ ਤੇ ਤੇ ਫਿਰ ਬੰਨ੍ਹਣੀ ਪੈਣੀ ਹੈ। ਇਹਨੂੰ ਕੱਚੇ ਹੀ ਬੰਨ੍ਹ ਦਿਆ ਕਰੋ ਹੁਣ ਤਾਂ, ਅੱਜ ਕਿਹੜਾ ਮੀਂਹ ਪੈਣਾ ਹੈ। ਕੱਚੇ, ਹੋਰ ਕੱਚੇ ਹੀ ਬੰਨ੍ਹ ਦਿਓ ਅੱਜ ਵੀ ਇਹਨੂੰ। ਜਾਂ ਤੇ ਇਹਦਾ ਕਿਤੇ ਪੈਰ ਤਿਲਕ ਜਾਂਦਾ ਫਰਸ਼ ਤੋਂ, ਕੀ ਸਮਝ ਨਹੀਂ ਆਉਂਦੀ। ਉਹਦਾ ਅੱਜ ਤੇ ਨਹੀਂ ਤੁਸੀਂ ਠਾਈ ਆਣ ਕੇ ਗਾਂ? ਅੱਛਾ, ਫੇਰ ਤੇ ਠੀਕ ਹੈ। ਮਤਲਬ ਪਹਿਲਾਂ ਕਮਜ਼ੋਰੀ ਸੀ ਤਾਂ ਹੀ ਬਹਿ ਜਾਂਦੀ ਸੀ ਫਿਰ, ਕਮਜ਼ੋਰੀ ਕਰਕੇ। ਹੁਣ ਤਾਂ ਟੀਕੇ ਵੀ ਲਵਾਏ ਨੇ, ਫਰਕ ਤੇ ਪੈਣਾ ਹੀ ਹੈ ਗਾਂ ਨੂੰ। ਪ੍ਰਭ ਨਾ ਕਰ, ਉਹ ਧਾਰਾਂ ਕੱਢਣ ਲੱਗੇ ਆ ਤੇ ਨਾਲ ਲੈ ਕੇ ਜਾਈਂ, ਪਹਿਲਾਂ ਧਾਰ ਕੱਢ ਲੈਣ ਦੇ ਉਹਨਾਂ ਨੂੰ।
ਕੀ ਕਹਿੰਦੇ?
ਇਹਨੂੰ ਕਿਹਨੇ ਕਿਹਾ ਉਹਦੇ ਸੱਪ ਆ?
ਪ੍ਰਭ, ਉਧਰ ਸੱਪ ਰਹਿੰਦਾ ਈ। ਕਈ ਵਾਰੀ ਇਹਨਾਂ ਦਰਖਤਾਂ ਤੇ ਚੜ੍ਹ ਜਾਂਦੇ ਸੱਪ। ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਈਦਾ ਥੋੜ੍ਹਾ ਹੁੰਦਾ। ਚੱਲ ਮੈਂ ਤੋੜ ਦੇਣੀ, ਜੇ ਇਹਦੇ ਥੱਲੇ ਹੋਇਆ ਫੇਰ। ਟੁੱਟਦਾ ਵੀ ਨਹੀਂ ਗਾ ਇਹ। ਆ ਲੈ, ਚੱਕ। ਆ ਜਾ ਉਧਰ। ਕੋਈ ਭੂੰਡ ਖੱਖਰ ਖੁੱਖਰ ਨਾ ਛੇੜ ਲਈਂ। ਜਾ ਉਧਰ ਹੁਣ ਤੂੰ। ਦੌੜ ਜਾ, ਦੌੜ ਜਾ, ਦੌੜ ਜਾ। ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਫਿਰ ਕੀ ਹੋ ਗਿਆ? ਇੰਨੇ ਨਾਲ ਹੀ ਤੁਸੀਂ ਖੇਡ ਲੈਣਾ। ਇਹ ਪੈਰ ਨਾ ਤਿਲਕ ਜੇ ਤੇਰਾ ਇੱਥੋਂ। ਪੈਰ ਤਿਲਕ ਜਾਣਾ।
ਉਹਨੂੰ ਕਹਿ ਲਓ।
ਚੱਲ ਆਇਆ ਭਰਾ ਭੈਣ ਨੂੰ।
ਲੈ।
ਚੱਲ ਮਨਪ੍ਰੀਤ।
ਮੈਂ ਕੁਰਸੀ ਗੱਲ ਘਰੇ।
ਕੁਰਸੀ ਡਾਹ ਲਈ ਤੂੰ ਹੁਣ।
ਕਿਉਂਕਿ ਮੇਰੇ ਕੁੱਤੀ ਨੇ ਮਾਰਤਾ ਖਰੂੰਡ।
ਮਨਪ੍ਰੀਤ ਨਾ ਕੁਰਸੀ ਡਾਹ ਕੇ ਫੇਰ ਹੀ ਧਾਰ ਕੱਢਦਾ। ਚੱਲ ਚੁੱਪ ਕਰ ਜਾ ਪੁੱਤ, ਉਹਨਾਂ ਨੂੰ ਧਾਰ ਕੱਢ ਲੈਣ ਦੇ। ਜਿਹੜੀ ਲੜਾਈ ਆ ਆਪਾਂ ਫੇਰ ਕਰ ਲਾਂਗੇ ਸੈੱਟ, ਇਹਦਾ ਹੱਲ ਫੇਰ ਕਰ ਲਾਂਗੇ, ਠੀਕ ਹੈ? ਉਹਨਾਂ ਨੂੰ ਧਾਰਾਂ ਕੱਢ ਲੈਣ ਦੇ ਪਹਿਲਾਂ। ਇੱਕ ਪਾਸੇ ਹਾਂ, ਇੱਕ ਪਾਸੇ ਮਨਪ੍ਰੀਤ ਲੱਗਾ, ਦੂਜੇ ਪਾਸੇ ਮਨਪ੍ਰੀਤ ਦੇ ਪਾਪਾ ਲੱਗੇ ਆ।
ਤਪਦੀ ਆ। ਹਾਂਜੀ।
ਮਿੰਟੋ ਮਿੰਟ ਧਾਰ ਕੱਢ ਕੇ ਕੰਮ ਖਤਮ ਤੇ ਵਿਹਲੇ। ਹੈਨਾ? ਪੱਠੇ ਤੇ ਨਹੀਂ ਪਾਉਣੇ?
ਨਹੀਂ।
ਕੱਚੇ ਕਰਨੀ ਨਾ ਬਸ ਇਹਨੂੰ?
ਕੱਚੇ ਕਰਨੇ। ਠੀਕ। ਪੱਠੇ ਖਾ ਲਏ ਅੱਜ। ਠੀਕ ਹੈ। ਕੱਚੇ ਕਰਕੇ ਥੋੜ੍ਹਾ ਹਰਾ ਸਿੱਟ ਜਾਣਾ ਇਹਨੂੰ ਬਸ ਓਦਾਂ।
ਠੀਕ ਹੈ, ਠੀਕ ਹੈ।
ਰਾਤ ਖਾਂਦੀ ਰਹੂ।
ਠੀਕ ਹੈ। ਓਦਾਂ ਹੁਣ ਤੇ ਨਹੀਂ ਮੱਖੀ ਹੈਗੀ ਕੋਈ, ਮੱਖੀ ਜਾਂ ਮੱਛਰ ਹੁਣ ਨਹੀਂ ਹੈਗਾ?
ਅੱਜ ਮੱਖੀ ਮੱਛਰ ਹੈ ਨਹੀਂ ਗਾ।
ਬਿਲਕੁਲ ਵੀ ਨਹੀਂ ਅੱਜ।
ਗਰਮੀ ਸੀ। ਮੱਖੀ ਮੱਛਰ ਅੱਜ ਹੈ ਨਹੀਂ। ਤਪਦੀ ਉਹ।
ਐਵੇਂ ਲੱਤ ਮਾਰਦੀ।
ਜੇ ਨਾ ਹੱਥ ਰੱਖੋ, ਗਾਂਹ ਨਾ ਕਰੋ।
ਤੇ ਦੁੱਧ ਹਾਂ, ਫਿਰ ਦੁੱਧ ਕਰਦੀ।
ਮਾਰੇ ਵਿੱਚ। ਲਾਗੇ ਕਰ ਦੇ।
ਫਿਰ ਜੀ ਮੈਂ ਨਾ ਝੱਲ ਜਿਹੀ ਮਾਰੀ ਜਾਂਦੀ ਹਾਂ ਨਾ।
ਮਾਰ ਦੇ, ਇਹ ਬਹੁਤ ਵਧੀਆ।
ਆਹੋ। ਚੱਲ ਮਾਰ ਦੇਣੀ ਫਿਰ, ਏਦਾਂ ਲੱਤਾਂ ਨਹੀਂ ਮਾਰਦੀ ਉਹ। ਨਹੀਂ ਤੇ ਉਹਨੇ ਬਾਲਟੀ
ਏਦਾਂ ਤੁਹਾਡੀ ਮਨਪ੍ਰੀਤ ਕੱਢ ਏਦਾਂ। ਹਾਂ।
ਮੂਧੀ ਕਰ ਦੇਣੀ।